ਜੀ, ਮੇਰਾ ਨਾਮ ਲੈਫਟੀਨੈਂਟ ਮਾਧਵ ਸ਼ਰਮਾ ਹੈ। ਮੈਂ ਅੱਠ ਆਫ ਮਾਰਚ ਨੂੰ O T A Chennai ਤੋਂ ਆਪਣੀ ਟ੍ਰੇਨਿੰਗ ਕੰਪਲੀਟ ਕੀਤੀ ਹੈ ਐਂਡ ਭਾਰਤ ਸਰਕਾਰ ਦੇ ਅੰਡਰ ਅਸੀਂ ਕਮਿਸ਼ਨ ਪ੍ਰਾਪਤ ਕੀਤੀ ਹੈ। I have joined Regiment of Artillery. Artillery basically ਇੱਕ ਕੰਬੈਟ ਸਪੋਰਟ ਆਰਮ ਹੈ। ਜਦੋਂ ਇਨਫੈਂਟਰੀ ਜੰਗ ਤੇ ਜਾਂਦੀ ਹੈ ਤੇ ਮਿਸਾਈਲ ਰਾਕੇਟਸ ਦਾ ਜੋ ਰਿਸਪੌਂਸਿਬਿਲਿਟੀ ਹੈ, ਉਹ ਆਰਟਿਲਰੀ ਦੇ ਕੋਲ ਆਉਂਦੀ ਹੈ। It is a very technical arm and I am quite honoured to be a part of Regiment of Artillery. And basic education ਮੈਂ ਆਪਣੀ ਟੈਂਥ ਦੀ ਲਿਟਲ ਫਲਾਵਰ ਕਨਵੈਂਟ ਸਕੂਲ ਗੁਰਦਾਸਪੁਰ ਤੋਂ ਪੂਰੀ ਕੀਤੀ। ਉਸ ਦੇ ਬਾਅਦ ਇੱਕ ਸਿਲੈਕਸ਼ਨ ਪ੍ਰੋਸੈਸ ਦੇ ਥਰੂ ਮੈਂ ਪੰਜਾਬ ਸਰਕਾਰ ਵੱਲੋਂ A F P I Maharaja Ranjit Singh academy 'ਚ ਦੋ ਸਾਲ ਟ੍ਰੇਨਿੰਗ ਕੀਤੀ। ਇਸ ਤੋਂ ਪਸ਼ਚਾਤ ਮੈਂ ਆਪਣੀ ਬੀਏ ਕੰਪਲੀਟ ਕੀਤੀ। ਮੈਂ ਉਹਦੇ ਦੌਰਾਨ ਐਨਡੀਏ ਵਾਸਤੇ ਬਹੁਤ ਟਰਾਈ ਕੀਤੀ, ਦੋ ਤਿੰਨ ਅਟੈਂਪਟ ਐਨਡੀਏ ਦੇ ਦਿੱਤੇ, ਬਟ ਮੈਂ ਐਨਡੀਏ ਦੇ ਥਰੂ ਨਹੀਂ ਜਾ ਪਾਇਆ। ਐਂਡ ਮੇਰੇ ਜਿਹੜੇ ਸਰ ਨੇ ਜਾਂ ਜਿਨ੍ਹਾਂ ਨੇ ਮੋਟੀਵੇਟ ਕੀਤਾ, ਉਹਨਾਂ ਨੇ ਹਮੇਸ਼ਾ ਕਿਹਾ ਕਿ ਗਿਵ ਅਪ ਨਹੀਂ ਕਰਨਾ, ਹਮੇਸ਼ਾ ਤੁਸੀਂ ਜਰਨੀ 'ਚ ਲੱਗੇ ਰਹੋ। So I tried again and successfully C D S ਦੇ ਥਰੂ ਆਲ ਇੰਡੀਆ ਰੈਂਕ ਛੇ ਦੇ ਥਰੂ ਮੈਂ O T A ਦੇ ਵਿੱਚ ਆਪਣੀ ਐਡਮਿਸ਼ਨ ਲਈ। ਵਨ ਈਅਰ ਦੀ ਟਫ ਟ੍ਰੇਨਿੰਗ ਦੇ ਬਾਅਦ ਫਾਈਨਲੀ ਅਸੀਂ ਅੱਠ ਆਫ ਮਾਰਚ ਨੂੰ ਪਰਸੋਂ ਕਮਿਸ਼ਨ ਹੋਏ ਹਾਂ ਤੇ that is my all about my journey. Army sir ਸ਼ੁਰੂ ਤੋਂ ਹੀ ਆਪਣੇ ਨਾਲ ਤਿਬੜੀ ਕੈਂਟ ਹੈ ਐਂਡ ਪੰਜਾਬ ਜਿਹੜੀ ਜਗ੍ਹਾ ਅਸੀਂ ਰਹਿ ਰਹੇ ਹਾਂ, ਬਿਲਕੁਲ ਇੱਕ ਬਾਰਡਰ ਸਟੇਟ ਹੈ, ਤੋ ਸ- ਬਹੁਤ ਸਾਰੀ ਆਰਮੀ ਮੂਵਮੈਂਟ ਦੇਖੀ ਐਂਡ ਹਮੇਸ਼ਾ ਤੋਂ ਉਹਨਾਂ ਦੀ ਆਫੀਸਰਸ ਦੀ ਯੂਨੀਫਾਰਮਸ ਦੇਖ ਕੇ ਲੱਗਦਾ ਸੀ ਕਿ ਕਿਆ can we also achieve the same? And ਹਮੇਸ਼ਾ ਤੋਂ ਇੱਕ ਡ੍ਰੀਮ ਲੱਗਦਾ ਸੀ ਕਿ ਕਿਆ ਯੂਨੀਫਾਰਮ ਇੱਕ ਮਤਲਬ ਇੱਕ ਸ- ਇਸ ਜ਼ਿਲ੍ਹੇ ਦਾ ਬੱਚਾ ਵੀ ਪਾ ਸਕਦਾ ਹੈ। ਤਾਂ ਅੱਜ ਬਹੁਤ ਮਾਣ ਮਹਿਸੂਸ ਹੁੰਦਾ, ਬਹੁਤ ਖੁਸ਼ੀ ਹੁੰਦੀ ਹੈ। ਮੈਂ ਤੁਹਾਡੇ ਚੈਨਲ ਦੇ ਥਰੂ ਇੰਨੀ ਗੱਲ ਇੱਕ ਵਿਸ਼ਵਾਸ ਦੇ ਸਕਦਾ ਹਾਂ ਕਿ ਅਸੀਂ ਇੱਕ ਸਾਲ ਦੀ ਟਫ ਟ੍ਰੇਨਿੰਗ ਦੇ ਬਾਅਦ ਇਹ ਤੁਹਾਨੂੰ ਦੱਸ ਸਕਦੇ ਹਾਂ ਕਿ ਭਾਰਤੀ ਫੌਜ ਹਰ ਤਰ੍ਹਾਂ ਦੀ ਮੁਸੀਬਤ ਲਈ ਬਿਲਕੁਲ ਤਿਆਰ ਹੈ। ਆਪਣੇ ਸਾਰੇ ਪੰਜਾਬ ਵਾਸੀ, ਪੂਰੇ ਭਾਰਤ ਵਾਸੀ ਚੈਨ ਦੀ ਨੀਂਦ ਸੌਂਦੇ ਨੇ because ਭਾਰਤੀ ਫੌਜ ਫਰੰਟ ਤੇ ਖੜੀ ਹੈ ਐਂਡ ਇਹ ਡਟ ਕੇ ਖੜੀ ਰਹੇਗੀ ਹਮੇਸ਼ਾ। ਕੋਈ ਵੀ ਮਤਲਬ ਸਮਾਂ ਚਾਹੇ ਪੁਰਾਣਾ ਹੋਏ, ਚਾਹੇ ਆਉਣ ਦੇ ਸਮੇਂ 'ਚ ਮਾਡਰਨ ਟਾਈਮਸ ਜਿੰਨੀ ਮਰਜ਼ੀ ਵਾਰਫੇਅਰ ਤਗੜੀ ਹੋ ਜਾਏ, ਲੇਕਿਨ ਜਿੱਥੇ ਅਸੀਂ ਭਾਰਤ ਵਾਸੀ ਜਾਂ ਪੰਜਾਬ ਵਾਸੀ ਖੜੇ ਹਾਂ, ਸਾਨੂੰ ਨਿਸ਼ਚਿੰਤ ਰਹਿ, ਕੋਈ ਉਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਅਰਾਊਂਡ ਜੀ, ਜੇ ਐਸਐਸਬੀ ਆਪਣੀ ਸੀਡੀਐਸ ਦੀ ਗੱਲ ਕਰੀਏ ਤੇ ਛੇ ਤੋਂ ਸੱਤ ਲੱਖ ਬੱਚੇ ਅਪੀਅਰ ਹੁੰਦੇ ਆ ਹਰ ਸਾਲ ਐਗਜ਼ਾਮ ਵਾਸਤੇ। ਉਹਦੇ ਟ੍ਰੇਨਿੰਗ, ਉਹਦੇ ਪ੍ਰੋਸੈਸ ਦੇ ਥਰੂ, ਜਿਹੜੇ ਰਿਟਨ ਐਗਜ਼ਾਮ ਦੇ ਥਰੂ ਸੱਤ ਹਜ਼ਾਰ ਸਕਰੀਨਿੰਗ ਹੁੰਦੇ ਆ। Then ਅਸੀਂ ਆਪਣੀ ਐਸਐਸਬੀ ਇੰਟਰਵਿਊਜ਼ ਲਈ ਜਾਂਦੇ ਆ। ਪੰਜ ਦਿਨ ਦੀ ਐਸਐਸਬੀ ਇੰਟਰਵਿਊ ਹੁੰਦੀ ਹੈ। ਉਹਦੇ ਤੋਂ ਸਿਲੈਕਸ਼ਨ ਹੋ ਕੇ ਜੀ ਇੱਕ ਸੌ ਸੱਤਰ ਬੱਚੇ ਟੋਟਲ ਜਿਹੜੇ ਨੇ, ਇੱਕ ਸੌ ਸੱਤਰ ਤੋਂ ਇੱਕ ਸੌ ਅੱਸੀ ਬੱਚੇ ਐਸਐਸਬੀ ਆਪਣੀ ਅਕੈਡਮੀ ਜੁਆਇਨ ਕਰਦੇ ਨੇ। ਉਸ ਤੋਂ ਬਾਅਦ ਜੀ ਇਸ ਵਾਰੀ ਅੱਠ ਆਫ ਮਾਰਚ ਨੂੰ ਅਸੀਂ ਅਰਾਊਂਡ ਇੱਕ ਸੌ ਸੱਤਰ ਕੈਡੇਟਸ ਪਾਸ ਆਊਟ ਹੋਏ ਨੇ ਤੇ we have joined various arms. ਕੋਈ ਇਨਫੈਂਟਰੀ ਚ ਕਿਸੇ ਨੇ ਆਪਟ ਕੀਤਾ ਹੈ, ਕੋਈ ਆਰਟਿਲਰੀ ਆਪਟ ਕੀਤੀ ਹੈ, ਕੋਈ ਮਿਲਟਰੀ ਇੰਟੈਲੀਜੈਂਸ 'ਚ ਗਿਆ। ਇਸ ਕਰਕੇ ਵੇਰੀਅਸ ਜਿਹੜੀ ਯੂਨਿਟਸ 'ਚ ਅਸੀਂ ਆਪਟ ਕੀਤੀ ਹੈ। ਮੇਰੀ ਫੈਮਿਲੀ 'ਚ ਸਰ ਮੇਰੇ ਮਦਰ ਨੇ, ਮੇਰਾ ਛੋਟਾ ਭਾਈ ਹੈ, he is in tenth class now, and father ਸਾਹਿਬ ਮੇਰੇ ਛੇ ਮੰਥਸ ਅਗੋ ਐਕਸਪਾਇਰ ਹੋਏ ਨੇ। I was in training only ਜਦੋਂ ਇਹ ਹੋਇਆ। That was very unfortunate and unexpected, and ਮਤਲਬ ਉਹਨਾਂ ਦੀ ਬਹੁਤ ਸਪੋਰਟ ਸੀਗੀ ਡੈਡ ਦੀ ਮੈਨੂੰ ਕਿ ਕਦੀ ਹਿੰਮਤ ਨਹੀਂ ਹਾਰਨੀ। ਈਵਨ ਜਦੋਂ ਬਿਮਾਰ ਸੀਗੇ, ਮੈਨੂੰ ਹਮੇਸ਼ਾ ਉਹਨਾਂ ਨੇ ਕਿਹਾ ਕਿ ਤੂੰ ਘਰ ਦਾ ਨਹੀਂ ਸੋਚਣਾ, ਤੂੰ ਟ੍ਰੇਨਿੰਗ ਵੱਲ ਧਿਆਨ ਦੇਣਾ ਹੈ। ਮਦਰ ਦੀ ਬਹੁਤ ਸਪੋਰਟ ਰਹੀ ਹੈ। ਮੇਰੀ ਸਾਰੀ ਐਜੂਕੇਸ਼ਨ ਲਿਟਲ ਫਲਾਵਰ ਕਨਵੈਂਟ ਸਕੂਲ 'ਚ ਮਮ ਟੀਚਰ ਸੀਗੇ ਤੇ ਮੈਂ ਉੱਥੇ ਪੜ੍ਹਿਆ।
ਐਂਡ ਹਮੇਸ਼ਾ ਸਾਰੀ ਇੰਗਲਿਸ਼ ਵਗੈਰਾ, ਕਿਉਂਕਿ ਆਪਣੇ ਜਿਹੜੇ ਪੰਜਾਬ ਦੇ ਇਸ ਖੇਤਰ ਦੀ ਗੱਲ ਕਰਦੇ ਆ ਕਿ ਬੱਚਿਆਂ ਦੀ ਇੰਗਲਿਸ਼ ਬਹੁਤ ਕਮਜ਼ੋਰ ਰਹਿ ਜਾਂਦੀ ਹੈ, ਤੇ ਮੈਂ ਸਾਰਾ ਸ਼੍ਰੇਅ ਆਪਣੀ ਮਦਰ ਨੂੰ ਦਿੰਦਾ ਕਿ ਉਹਨਾਂ ਦੇ ਕਾਰਨ ਹੀ ਮੈਂ ਇਸ ਤੱਕ ਅਜੇ ਪਹੁੰਚ ਚੁੱਕਾ। ਤੇ ਜਿੱਦਾਂ ਕਹਿੰਦੇ ਮਾਂ ਦੇ ਕਦਮਾਂ 'ਚ ਸਵਰਗ ਹੁੰਦੀ ਹੈ, ਤੇ ਮੇਰੀ ਤੇ ਮਦਰ ਹੀ ਨੇ ਜੋ ਹੈਗੇ ਨੇ, ਉਹਨਾਂ ਦੀ ਸਾਰੀ ਸਪੋਰਟ ਰਹੀ। ਮੈਨੂੰ ਅਨਐਕਸਪੈਕਟਡ ਹੀ ਕਾਲ ਆਈ ਮੇਰੇ ਪਲਟੂਨ ਕਮਾਂਡਰ, ਕੰਪਨੀ ਕਮਾਂਡਰਸ ਨੂੰ, ਐਂਡ ਉਹਨਾਂ ਨੇ ਮੈਨੂੰ ਕਾਫੀ ਦੇਰ ਤੱਕ ਨਹੀਂ ਦੱਸਿਆ ਕਿ ਇਹ ਐਕਸਪਾਇਰਡ ਹੈ ਇੱਦਾਂ। ਫਿਰ ਮੈਂ ਇਮੀਡੀਏਟ ਲੀਵ ਤੇ ਆਇਆ। I was here for eight days, but eighth day ਮੇਰੀ ਮਦਰ ਨੇ ਬਹੁਤ ਮਤਲਬ ਦਿਲ ਤੇ ਪੱਥਰ ਰੱਖ ਕੇ ਮੈਨੂੰ ਵਾਪਸ ਭੇਜਿਆ ਟ੍ਰੇਨਿੰਗ ਤੇ, because dad ਦਾ ਸੁਪਨਾ ਸੀ ਕਿ ਤੂੰ ਟ੍ਰੇਨਿੰਗ ਕੰਪਲੀਟ ਕਰ। ਮੈਨੂੰ ਘਰ ਵੱਲੋਂ ਕਦੀ ਕੋਈ ਫਿਕਰ ਉਹਨਾਂ ਨੇ ਨਹੀਂ ਆਉਣ ਦਿੱਤੀ। ਚਲੋ ਬਿਮਾਰ ਸੀਗੇ, ਜਿੱਦਾਂ ਵੀ ਸੀਗੇ, ਘਰ ਥੋੜ੍ਹੇ ਤੰਗ ਵੀ ਸੀਗਾ ਆਪਣਾ ਹਾਲ, ਪਰ ਉਹਨਾਂ ਨੇ ਕਦੀ ਮੈਨੂੰ ਇਹ ਚੀਜ਼ ਫੀਲ ਨਹੀਂ ਹੋਣ ਦਿੱਤੀ। ਤੇ ਮੈਂ ਹਾਲੇ ਵੀ ਸਾਰਾ ਗ੍ਰੇਟ ਗ੍ਰੇਟਫੁਲ ਆਪਣੇ ਮਦਰ ਦਾ ਤੇ ਆਪਣੇ ਪੇਰੈਂਟਸ ਦਾ ਹੀ ਹਾਂ ਕਿ ਇਹਨਾਂ ਕਾਰਨ ਮੈਂ ਇੱਥੇ ਪਹੁੰਚਿਆ। ਸਰ, ਮੇਰੀ ਅਪੀਲ ਇਹੀ ਰਹੇਗੀ ਕਿ it is a beautiful life, ਤੇ ਜੋ ਆਪਣਾ ਜੋਸ਼ ਜਜ਼ਬੇ ਦਾ ਨਸ਼ਾ ਹੈ, ਉਹ ਹਰ ਨਸ਼ੇ ਤੋਂ ਪਾਰ ਹੈ, ਤੇ ਇਸ ਕਰਕੇ ਜੇ ਨਸ਼ਾ ਕਰਨਾ ਤੇ ਕਾਮਯਾਬੀ ਦਾ ਕੀਤਾ ਜਾਏ। ਬਾਕੀ ਬਾਰਡਰ ਏਰੀਆ ਤੋਂ ਹੋਣ ਦੇ ਕਾਰਨ ਮੈਨੂੰ ਲੱਗਦਾ ਕਿ ਸਾਨੂੰ ਇਹ ਮੋਟੀਵੇਸ਼ਨ ਲੈਣੀ ਚਾਹੀਦੀ ਹੈ ਕਿ ਇੰਨੇ ਅਫਸਰ, ਇੰਨੇ ਫੌਜੀ ਜਵਾਨ, ਜਿੱਦਾਂ ਪੰਜਾਬ ਨੂੰ ਸਵੋਰਡ ਆਰਮ ਆਫ ਇੰਡੀਆ ਕਿਹਾ ਜਾਂਦਾ ਹੈ ਕਿ ਅੱਜ ਤੱਕ ਪਠਾਨਾਂ ਤੋਂ, ਜ- ਮੁਗਲਾਂ ਤੋਂ, ਜ- ਜ਼ਮਾਨੇ ਤੋਂ ਲੈ ਕੇ ਬਹੁਤ ਅਟੈਕ ਪੰਜਾਬ ਤੱਕ ਆਏ, ਪਰ ਪੰਜਾਬ 'ਤੇ ਆ ਕੇ ਲੁਪਤ ਹੋ ਗਏ, ਕਿਉਂਕਿ ਇੱਥੇ ਪੰਜਾਬੀ ਫੌ- ਖ- ਫੌਜ ਖੜੀ ਸੀ। ਤੇ ਮਹਾਰਾਜਾ ਰਣਜੀਤ ਸਿੰਘ ਦੀ ਫੌਜਾਂ ਨੂੰ ਖਾਲਸਾ ਦੀ ਫੌਜ ਕਿਹਾ ਜਾਂਦਾ ਹੈ। ਉਸੇ ਪ੍ਰਥਾ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਨਾ ਕਿ ਨਸ਼ਿਆਂ ਵੱਲ ਵੇਖਣਾ ਚਾਹੀਦਾ, ਬਲਕਿ ਆਪਣੇ ਦੇਸ਼ ਦਾ ਕਿੱਦਾਂ ਹੀ ਭਵਿੱਖ ਭਵਿੱਖ ਸੁਰੱਖਿਅਤ ਕਰ ਸਕਦੇ ਹਾਂ, ਉਹ ਵੇਖਣਾ ਚਾਹੀਦਾ।
ਸਰ, ਮੇਰਾ ਨਾਮ ਸ਼੍ਰੀਮਤੀ ਗੋਪੀ ਰੰਜਨ, wife of late Mister Tender Sharma ਹੈ। ਮੇਰਾ ਬੇਟਾ ਮਾਧਵ ਸ਼ਰਮਾ eighth of March ਦੋ ਹਜ਼ਾਰ ਪੱਚੀ ਨੂੰ ਕਮਿਸ਼ਨਡ ਆਫੀਸਰ ਬਣਿਆ ਫਰੋਮ O T A Chennai. Sir, ਇਹ ਸ਼ੁਰੂ ਤੋਂ ਹੀ, ਬਚਪਨ ਤੋਂ ਇੱਕ ਬਹੁਤ ਹੀ ਬ੍ਰਿਲੀਅੰਟ ਬੱਚਾ ਸੀਗਾ, ਜਿਸ ਬੱਚੇ ਨੂੰ ਕਦੀ ਇਹ ਕਹਿਣ ਦੀ ਜ਼ਰੂਰਤ ਨਹੀਂ ਪਈ ਕਿ ਬੇਟਾ ਤੁਸੀਂ ਪੜ੍ਹ ਲਓ। ਬੜਾ ਮੋਟੀਵੇਟਡ ਸੀਗਾ ਬਿਗਨਿੰਗ ਫਰੋਮ his life, ਔਰ ਆਪਣੇ ਕਰੀਅਰ ਨੂੰ ਲੈ ਕੇ, ਆਪਣੇ ਗੋਲ ਨੂੰ ਲੈ ਕੇ ਇਹਨੂੰ ਬਚਪਨ ਤੋਂ ਹੀ ਪਤਾ ਸੀਗਾ। ਇੱਕ ਫੋਕਸਡ ਬੱਚਾ, ਇੱਕ ਬੜਾ ਬਹੁਤ ਹੀ ਆਗਿਆਕਾਰੀ ਬੱਚਾ ਰਿਹਾ ਹੈ। ਸਰ, ਲੱਗਦਾ ਸੀਗਾ ਕਿ ਪੇਰੈਂਟਸ ਦੀ ਸਪੋਰਟ ਸੀਗੀ ਇਹਦੇ ਪਿੱਛੇ। ਅਸੀਂ ਆਪਣੇ ਬੱਚੇ ਨੂੰ ਇਹੀ ਕਹਿੰਦੇ ਸੀਗੇ, ਇਹਦੇ ਫਾਦਰ ਵੀ, ਮੈਂ ਵੀ, ਕਿ we are always with you, ਤੂੰ ਜਿੱਥੇ ਖੜਾ ਅਸੀਂ ਤੇਰੇ ਨਾਲ ਖੜੇ ਹਾਂ। ਹੰਡਰਡ ਅਟੈਂਪਟਸ ਕਰ, ਪਰ ਕਦੀ ਕੁਇਟ ਨਹੀਂ ਕਰਨਾ। ਤੋ ਬਾਕੀ ਵੱਡਿਆਂ ਦੀ ਬਲੇਸਿੰਗਸ ਹੈਗੀਆਂ। ਸਕੂਲਿੰਗ 'ਚ he was a very sharp boy, very motivated, oriented. School ਦਾ ਆਪਣਾ ਇੱਕ ਕੁਇਜ਼ ਵਿਨਰ ਵੀ ਰਿਹਾ ਹੈ ਐਂਡ ਆਲ ਇੰਡੀਆ ਲੈਵਲ ਤੇ he is a quiz winner. ਬਹੁਤ ਅੱਛੀ ਇਹਦੀ ਜਰਨੀ ਰਹੀ। ਗ੍ਰੈਜੂਏਸ਼ਨ ਦੇ ਬਾਅਦ ਅਸੀਂ ਬਹੁਤ ਲੱਕੀ ਸੀਗੇ ਕਿ ਸਾਨੂੰ ਕਰਨਲ ਅਮਰਜੀਤ ਸਿੰਘ ਭੁੱਲਰ ਸਰ ਦਾ ਸਾਥ ਮਿਲਿਆ, ਜਿਨ੍ਹਾਂ ਨੇ ਸਾਨੂੰ ਅਡਾਪਟ ਹੀ ਕਰ ਲਿਆ ਬੱਚੇ ਦੀ ਸਕਸੈਸ, ਸਾਨੂੰ ਬੱਚੇ ਨੂੰ ਸਕਸੈਸਫੁਲ ਬਣਾਉਣ ਵਾਸਤੇ। ਅਸੀਂ ਕਿਸੇ ਦਾ ਦੇਣ ਨਹੀਂ ਦੇ ਸਕਦੇ, ਸਪੈਸ਼ਲੀ ਸਰ ਦਾ ਤੇ ਬਿਲਕੁਲ ਨਹੀਂ ਦੇ ਸਕਦੇ। ਤੇ ਫਾਦਰ, ਜੋ ਵੀ ਮੇਰੇ ਬੱਚੇ ਨੇ ਕੀਤਾ, ਇਹਦੇ ਪਾਪਾ ਦੀ ਸਪੋਰਟ ਦੇ ਨਾਲ ਹੀ ਇਹਨੇ ਕੀਤਾ। He was a businessman. ਉਹ ਕਹਿੰਦੇ ਸੀ ਕਿ ਬੇਟਾ, ਮੈਂ ਚਾਰ ਪੰਜ ਘੰਟੇ ਤੈਨੂੰ ਬੈਠ ਕੇ ਪੜ੍ਹਾ ਨਹੀਂ ਸਕਦਾ, ਲੇਕਿਨ ਮੈਂ ਤੈਨੂੰ ਪਿੱਛੋਂ ਬਹੁਤ ਸਪੋਰਟ ਕਰਦਾ ਕਰਦਾ ਰਵਾਂਗਾ। ਉਹਨਾਂ ਦੀ ਸਪੋਰਟ ਹੀ ਸੀਗੀ ਕਿ ਅਸੀਂ ਇੱਥੋਂ ਤੱਕ ਪਹੁੰਚੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਸਾਡੇ ਵਾਸਤੇ ਇੱਕ ਬੜੀ ਮਾਣ ਦੀ ਗੱਲ ਆ। ਗੁਰਬਾਣੀ 'ਚ ਵੀ ਲਿਖਿਆ ਕਿ ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਜਿੱਦਾਂ ਬੱਚੇ ਨੇ ਕਿਹਾ ਕਿ ਕਿੰਨੇ ਲੱਖਾਂ ਬੱਚੇ ਅਪੀਅਰ ਹੁੰਦੇ ਆ, ਕਿੱਥੇ ਸਕਰੀਨ ਆਊਟ ਹੁੰਦੇ ਆ ਕਿੰਨੇ, ਉਹ ਪੁਆਇੰਟ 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 ਇੱਕ ਪਰਸੈਂਟ ਵੀ ਸਿਲੈਕਸ਼ਨ 'ਚ ਬੜੀ ਮੁਸ਼ਕਲ ਨਾਲ ਆਉਂਦੇ ਆ।
ਬਾਕੀ ਤਕਰੀਬਨ ਤੁਹਾਨੂੰ ਸਾਰੀ ਹਿਸਟਰੀ ਦਾ ਪਤਾ ਲੱਗ ਗਿਆ, ਸਾਡੇ ਮਤਲਬ ਸਤਿਕਾਰਯੋਗ ਮੰਮੀ ਜੀ ਨੇ, ਬੇਟੇ ਨੇ ਤੁਹਾਨੂੰ ਦੱਸਤਾ। ਮੇਰੇ ਜਦੋਂ ਬੱਚਾ ਕੰਟੈਕਟ 'ਚ ਆਇਆ ਤੇ ਸੈਰ ਸੂਰ ਕਰਦੇ ਇਸ ਤਰ੍ਹਾਂ ਮਿਲ ਪਿਆ, ਗੱਲਾਂ ਬਾਤਾਂ 'ਚ ਕੀ ਕਰ ਰਿਹਾ, ਕਿੱਦਾਂ ਕਰ ਰਿਹਾ। ਚਲੋ ਇਹਨੇ ਮੇਰੇ ਨਾਲ ਥੋੜਾ ਕੰਟੈਕਟ ਸਟੈਬਲਿਸ਼ ਕਰ ਲਏ, ਮਿਲਣਾ ਗਿਲਣਾ ਸ਼ੁਰੂ ਕਰਤਾ, ਥੋੜਾ ਬਹੁਤਾ ਇਹਨੂੰ ਮੈਂ ਸਮਝਣਾ ਸਮਝਾਉਣਾ ਸ਼ੁਰੂ ਕਰਤਾ। ਅੱਠੀਂ ਦਹੀਂ ਦਿਨ ਮਿਲਣਾ, ਦਸਾਂ ਬਾਰਾਂ ਦਿਨਾਂ ਬਾਅਦ ਮਿਲਣਾ। ਜਦੋਂ ਮੈਂ ਕਨਵਿੰਸਡ ਹੋ ਗਿਆ ਵੀ ਨਹੀਂ, ਇਹ ਬੱਚਾ ਅਫਸਰ ਬਣਨ ਵਾਲਾ ਹੈ। ਅਫਸਰ ਬਣਨ ਪਿੱਛੇ ਸਿਰਫ ਇੱਕ ਬੰਦੇ ਦਾ ਹੱਥ ਨਹੀਂ ਹੁੰਦਾ। ਸਭ ਤੋਂ ਪਹਿਲਾਂ ਉਹਦੇ ਬਚਪਨ 'ਚ ਮਾਂ ਪਿਓ ਦਾ, ਟੀਚਰ ਦਾ। ਮਾਂ ਪਿਓ ਵੀ ਇੱਥੇ ਤੇ ਘਰ 'ਚ ਟੀਚਰ ਵੀ ਇੱਥੇ ਨੇ, ਦੋਨੇ ਫੈਕਟਰ ਮਿਲੇ। ਬੱਚੇ ਦਾ ਆਪਣਾ ਚਾਲ ਚੱਲਣ, ਬੱਚੇ ਦੀ ਆਪਣੀ ਸੰਗਤ, ਉਸ ਤੋਂ ਬਾਅਦ ਬੱਚੇ ਦੇ ਮਨ 'ਚ ਕੀ ਬੈਠ ਗਿਆ। ਇਹਨੇ ਮੇਰੇ ਖਿਆਲ ਅੱਠਵੀਂ ਨੌਵੀਂ 'ਚ ਹੀ ਬਿਠਾ ਲਿਆ ਸੀ ਅਫਸਰ ਹੀ ਬਣਨਾ, ਆਰਮੀ ਅਫਸਰ ਹੀ ਬਣਨਾ। ਫਿਰ ਇਹ ਬੜੇ ਕੰਪੀਟੀਸ਼ਨ 'ਚ ਆ ਕੇ ਆਰਮੀ ਆਰਮਡ ਫੋਰਸਸ ਇੰਸਟੀਚਿਊਟ ਖੋਲ੍ਹਿਆ ਜੋ ਪੰਜਾਬ ਸਰਕਾਰ ਨੇ, ਮਹਾਰਾਜਾ ਰਣਜੀਤ ਸਿੰਘ ਅਕੈਡਮੀ। ਉੱਥੇ ਬੜੀ ਸਖਤ ਸਿਲੈਕਸ਼ਨ ਹੁੰਦੀ ਹੈ, ਉਹ ਇਹ ਕਰ ਗਿਆ। ਜਦੋਂ ਬੱਚਾ ਉਹ ਕਰ ਜੇ ਤਾਂ ਉਸ ਤੋਂ ਬਾਅਦ ਸਮਝ ਲਓ ਵੀ ਇਹ ਅੱਧੀ ਕੁ ਜੰਗ ਜਿੱਤ ਚੁੱਕਾ ਹੈ। ਉਸ ਤੋਂ ਬਾਅਦ ਫਿਰ ਇਹਨੇ ਟਰਾਈ ਕੀਤੀ ਐਨਡੀਏ ਵਾਸਤੇ, ਚਲੋ ਜੋ ਹੁੰਦਾ ਚੰਗਾ ਹੁੰਦਾ। ਗ੍ਰੈਜੂਏਸ਼ਨ ਕੀਤੀ, ਨਾਲ ਐਨਸੀਸੀ ਰੱਖੀ, ਸੀ ਸਰਟੀਫਿਕੇਟ ਲਿਆ ਇਹਨੇ। ਮਤਲਬ ਬਹੁਤ ਅੱਛਾ ਕਰਦਾ ਰਿਹਾ ਜਿੱਥੇ ਵੀ ਕਰਦਾ ਰਿਹਾ। ਮੇਰੇ ਕੰਟੈਕਟ 'ਚ ਮੈਂ ਨਹੀਂ ਇਹਨੂੰ ਆ ਕੇ ਕੋਈ ਬਹੁਤ ਮੈਂ ਹੀ ਸਿਰਫ ਕੀਤਾ ਜਾਂ ਕੁਛ ਕੁਛ ਨਹੀਂ ਹੈ, ਜੋ ਮੇਰਾ ਜ਼ਿੰਦਗੀ ਦਾ ਤਜਰਬਾ ਸੀ ਮੈਂ ਇਹਦੇ ਨਾਲ ਸ਼ੇਅਰ ਕਰਦਾ ਰਿਹਾ। ਤੇ ਉਹ ਸਾਲ ਡੇਢ ਸਾਲ ਫਿਰ ਅਸੀਂ ਦੋਨੋਂ ਇਕੱਠੇ ਚੱਲੇ ਰਹੇ, ਚੱਲਦੇ ਰਹੇ, ਚੱਲਦੇ ਰਹੇ ਫਿਰ।